ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਜੀ, ਅੱਜ 6 ਪੋਹ ਹੈ। ਠੰਡ ਦੇ ਕੋਰੇ ਦਾ ਕਹਿਰ ਜੋ ਸਾਡੇ ਸਰੀਰ ਨੂੰ ਸੁੰਨ ਕਰ ਰਿਹਾ ਹੈ, ਉੱਥੇ ਦੂਜੇ ਪਾਸੇ ਸਾਡੀ ਕੌਮ ਦੇ ਇਤਿਹਾਸ 'ਚ ਹੋਈਆਂ ਅਜਿਹੀਆਂ ਮਹਾਨ ਕੁਰਬਾਨੀਆਂ ਦੀ ਦਾਸਤਾਂ ਜੋ ਸਾਡੇ ਸਰੀਰ ਵਿੱਚ ਲਹੂ ਦੀ ਰਫ਼ਤਾਰ ਨੂੰ ਹੋਰ ਤੇਜ਼ ਕਰਦੀਆਂ ਹਨ। ਖਾਲਸਾ ਜੀ, ਅਸੀਂ ਅੱਜ ਇੱਕ ਲੜੀ ਸ਼ੁਰੂ ਕਰਨ ਜਾ ਰਹੇ ਹਾਂ, ਲੜੀ ਸਫ਼ਰ ਏ ਸ਼ਹਾਦਤ ਦੀ, 6 ਪੋਹ ਤੋਂ 13 ਪੋਹ ਤੱਕ ਦੀ ਦਾਸਤਾਂ। 6 ਪੋਹ 1707, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਕਹਿਣਾ, ਲਿਖਣਾ, ਪੜ੍ਹਨਾ ਭਾਵੇਂ ਸੌਖਾ ਹੈ, ਪਰ ਜੇਕਰ ਅਨੰਦਪੁਰ ਸਾਹਿਬ ਉੱਪਰ ਆਈ ਬਿਪਤਾ ਦਾ ਅਹਿਸਾਸ ਆਪਣੇ ਆਪਣੇ ਹਿਰਦਿਆਂ ਵਿੱਚ ਕਰੀਏ ਤਾਂ ਮਨੁੱਖ ਧੁਰ ਅੰਦਰ ਤੱਕ ਕੰਬ ਉੱਠਦਾ ਹੈ। 6 ਮਹੀਨੇ ਤੋਂ ਉੱਪਰ ਦਾ ਘੇਰਾ, ਕਿਸੇ ਵੀ ਬਾਹਰੀ ਮਦਦ ਦੀ ਕੋਈ ਵੀ ਆਸ ਨਹੀਂ ਸੀ। ਦਾਣਾ, ਪੱਠਾ ਸਭ ਖਤਮ ਹੋ ਚੁੱਕਾ ਸੀ। ਪਾਣੀ ਦਾ ਵਹਾਅ ਵੀ ਦੁਸ਼ਮਣ ਨੇ ਰੋਕ ਲਿਆ ਸੀ। ਜੀਵਨ ਦੀ ਸਭ ਤੋਂ ਜ਼ਰੂਰੀ ਚੀਜ਼ ਪਾਣੀ ਵੀ ਜੇਕਰ ਚਾਰ ਸਿੰਘ ਲੈਣ ਜਾਂਦੇ ਤਾਂ ਦੋ ਹੀ ਵਾਪਸ ਮੁੜਦੇ ਸਨ, ਦੋ ਸ਼ਹੀਦ ਕਰ ਦਿੱਤੇ ਜਾਂਦੇ ਸਨ। ਖੂਨ ਦਾ ਮੁੱਲ ਤਾਰ ਕੇ ਪਾਣੀ ਦੀਆਂ ਦੋ-ਦੋ ਘੁੱਟਾਂ ਨੂੰ ਜਦੋਂ ਸਿੰਘ ਤਰਸਣ ਲੱਗ ਪਏ, ਫਿਰ ਵੀ ਜੇ ਹੌਸਲੇ ਚੜ੍ਹਦੀ ਕਲਾ ਵਿੱਚ ਰਹਿਣ ਤਾਂ ਸਿਵਾਏ ਅਕਾਲ ਪੁਰਖ ਦੇ ਮਿਹਰ ਦੇ ਹੋਰ ਕੁਝ ਵੀ ਨਹੀਂ ਹੋ ਸਕਦਾ। ਫਾਕਿਆਂ ਦੀ ਅਜਿਹੀ ਦਰਦਨਾਕ ਹਾਲਤ ਵਿੱਚ ਸਿੰਘਾਂ ਤੇ ਅਤੇ ਮਾਤਾ ਜੀ ਦੇ ਜ਼ੋਰ ਪਾਉਣ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣ ਲਈ ਮਨ ਬਣਾ ਲਿਆ। ਪਰ ਉਹਨਾਂ ਨੇ ਪਹਿਲਾਂ ਹੀ ਸਿੰਘਾਂ ਨੂੰ ਸੁਚੇਤ ਕਰ ਦਿੱਤਾ ਸੀਗਾ, "ਇਹ ਦਗੇਦਾਰ ਹੈਂ ਆਦਿ ਕੇ, ਇਨ ਪਰ ਮਤ ਪਤਿਆਇ", ਕਿ ਇਹ ਜੋ ਮੁਗਲ ਹਨ, ਤੁਰਕਾਂ ਤੋਂ ਆਏ ਹਨ, ਇਹਨਾਂ ਉੱਪਰ ਯਕੀਨ ਨਹੀਂ ਕੀਤਾ ਜਾ ਸਕਦਾ, ਇਹ ਯਕੀਨ ਦੇ ਕਾਬਿਲ ਨਹੀਂ ਸਨ। ਪਰ ਫਿਰ ਵੀ ਸੰਗਤ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਲਈ ਇੱਕ ਤਰਕੀਬ ਬਣਾਈ। ਉਹ ਉਹਨਾਂ ਨੇ ਸਾਰੇ ਮੁਖੀ ਸਿੰਘਾਂ ਦੇ ਨਾਲ ਸਾਂਝੀ ਕੀਤੀ। ਸੋਚਿਆ ਜਾਵੇ ਤੇ ਕਿਸੇ ਆਪਣੀ ਵਸਤੂ ਨੂੰ, ਕਿਸੇ ਵੀ ਆਪਣੀ ਕੀਮਤੀ ਚੀਜ਼ ਨੂੰ ਛੱਡ ਕੇ ਜਾਣਾ ਬਹੁਤ ਹੀ ਔਖਾ ਹੁੰਦਾ ਹੈ। ਇਸ ਦਾ ਅਹਿਸਾਸ ਸ਼ਾਇਦ ਉਦੋਂ ਹੀ ਮਨੁੱਖ ਕਰ ਸਕਦਾ ਹੈ ਜਦੋਂ ਉਸ ਉੱਪਰ ਕੋਈ ਭਾਣਾ ਵਰਤਦਾ ਹੈ। ਉਂਝ ਕਹਿਣਾ ਬਹੁਤ ਸੌਖਾ। ਮੇਰੇ ਚੋਜੀ ਪ੍ਰੀਤਮ ਦਾ ਸ਼ਾਹੀ ਠਾਠ-ਬਾਠ ਜਿੱਥੇ ਮੌਕੇ ਦੀ ਸਲਤਨਤ ਨੂੰ ਵੀ ਫਿੱਕਾ ਪਾਉਂਦਾ ਸੀ, ਜਿੱਥੇ ਮੇਰੇ ਪ੍ਰੀਤਮ ਦੇ ਚਾਰੇ ਲਾਲਾਂ ਨੇ ਆਪਣੇ ਬਚਪਨ ਅਤੇ ਜਵਾਨੀ ਦੇ ਸੋਹਣੇ ਸਮੇਂ ਨੂੰ ਮਾਣਿਆ, ਜਿੱਥੇ ਜ਼ੁਲਮ ਰਾਜ ਦੀ ਜੜ੍ਹ ਪੁੱਟਣ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਰਾਜ ਸਾਜਿਆ। ਉਸ ਧਰਤੀ ਨੂੰ ਛੱਡ ਕੇ ਜਾਣਾ ਵਾਕਿਆ ਹੀ ਬਹੁਤ ਹੀ ਔਖਾ ਰਿਹਾ ਹੋਊਗਾ। 6 ਪੋਹ 1961 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚੋਣਵੇਂ ਸਿੰਘਾਂ ਨੂੰ ਨਾਲ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀਆਂ ਗਲੀਆਂ ਨੂੰ ਆਖਰੀ ਵਾਰ ਅਲਵਿਦਾ ਕਹਿਣ ਲਈ ਨਿਕਲੇ। ਬੇਵੱਸ, ਲਾਚਾਰ, ਡੌਰ ਭੌਰੀ ਹੋਈ ਅਨੰਦਪੁਰੀ ਅੱਜ ਅਨਾਥ ਤੇ ਬੇਸਹਾਰਾ ਮਹਿਸੂਸ ਕਰ ਰਹੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਜੀ ਵੱਲ ਆਖਰੀ ਵਾਰ ਤੱਕਿਆ ਤੇ ਇਸ ਸਫ਼ਰ ਦੀ ਸ਼ੁਰੂਆਤ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸਥਾਨ ਸੀਸਗੰਜ ਸਾਹਿਬ ਤੋਂ ਕੀਤੀ। ਪਿਤਾ ਜੀ ਦੇ ਸੀਸਗੰਜ ਤੇ ਕਲਗੀਧਰ ਜੀ ਨੇ ਨਮਸਕਾਰ ਕੀਤੀ। ਅਨੰਦਪੁਰ ਸਾਹਿਬ ਤੋਂ ਅੰਤਿਮ ਵਿਦਾਇਗੀ ਦੀ ਆਗਿਆ ਪਿਤਾ ਗੁਰਦੇਵ ਜੀ ਦੇ ਅਸਥਾਨ ਤੇ ਸਤਿਗੁਰੂ ਜੀ ਨੇ ਆਪ ਅਰਦਾਸ ਕਰਕੇ ਲਈ।
ਅਸਥਾਨਾਂ ਦੀ ਸਾਰੀ ਸੰਭਾਲ ਲਈ ਭਾਈ ਗੁਰਬਖਸ਼ ਸਿੰਘ ਜੀ ਨੂੰ ਜ਼ਿੰਮੇਵਾਰੀ ਸੌਂਪੀ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਵਾਂ ਰਵੀਂ ਅਨੰਦਗੜ੍ਹ ਸਾਹਿਬ ਪੁੱਜੇ। ਇਸ ਸਮੇਂ ਤੱਕ ਸਿੰਘਾਂ ਨੇ ਬੰਦੂਕਾਂ, ਤੀਰਾਂ, ਤੇਗਿਆਂ, ਬਰਛਿਆਂ ਅਤੇ ਹੋਰ ਹਥਿਆਰ ਵੱਧ ਤੋਂ ਵੱਧ ਆਪਣੇ ਨਾਲ ਲੈ ਲਏ। ਸਾਰਾ ਜਥਾ ਹੁਣ ਚਾਲੇ ਪਾਉਣ ਲਈ ਤਿਆਰ ਖੜ੍ਹਾ ਸੀ। ਸਤਿਗੁਰੂ ਜੀ ਨੇ ਸਾਰੇ ਜਥੇ ਨੂੰ ਆਪਣੀ ਤਰਤੀਬ ਦਿੱਤੀ। ਸਤਿਗੁਰੂ ਜੀ ਨੇ ਕੁਝ ਮੁਖੀ ਸਿਰਲੱਥ ਯੋਧਿਆਂ ਦੇ ਪਹਿਰੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੀਰਤਪੁਰ ਸਾਹਿਬ ਵੱਲ ਤੋਰਿਆ। ਉਸ ਦੇ ਮਗਰ ਹੋਰ ਸਿੰਘ, ਮਾਈਆਂ ਅਨੰਦਪੁਰ ਸਾਹਿਬ ਵੱਲੋਂ ਜਾ ਰਹੀਆਂ ਹਨ। ਵਿਚਕਾਰ ਇਸ ਕਾਫ਼ਲੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਤੁਰੇ ਜਾ ਰਹੇ ਹਨ। ਦੁਸ਼ਮਣ ਨੇ ਕਲਗੀਧਰ ਜੀ ਅਤੇ ਉਹਨਾਂ ਦੇ ਕਾਫ਼ਲੇ ਨੂੰ ਲੰਘਣ ਵਾਸਤੇ ਕੀਰਤਪੁਰ ਸਾਹਿਬ ਵਾਲੇ ਪਾਸੇ ਰਾਹ ਦਿੱਤਾ ਹੋਇਆ ਸੀ, ਤਾਂ ਕਿ ਸਾਰਾ ਪਰਿਵਾਰ ਉੱਧਰੋਂ ਦੀ ਲੰਘ ਜਾਵੇ। ਭਾਈ ਉਦੇ ਸਿੰਘ ਜੀ ਤੇ ਬਾਬਾ ਅਜੀਤ ਸਿੰਘ ਜੀ ਸਭ ਤੋਂ ਪਿੱਛੇ ਇਸ ਕਾਫ਼ਲੇ ਦੇ ਵਿੱਚ ਆ ਰਹੇ ਸਨ। ਕਾਲੀ ਬੋਲੀ ਭਿਆਨਕ ਰਾਤ, ਪੋਹ ਦੇ ਮਹੀਨੇ ਦੀ ਸਰੀਰਾਂ ਨੂੰ ਚੀਰਦੀ ਹੋਈ ਠੰਢ ਅਤੇ ਠੰਢ ਨੂੰ ਹੋਰ ਵੀ ਦੁਖਦਾਈ ਬਣਾਉਣ ਦੇ ਲਈ ਮੀਂਹ ਸ਼ੁਰੂ ਹੋ ਗਿਆ ਸੀ। ਅਜਿਹੇ ਭਿਆਨਕ ਹਾਲਾਤਾਂ ਵਿੱਚ ਸਾਰਾ ਕਾਫ਼ਲਾ ਆਪਣੇ ਹੱਸਦੇ ਵਸਦੇ ਸ਼ਾਹੀ ਟਿਕਾਣੇ ਨੂੰ ਛੱਡ ਕੇ ਜਾ ਰਿਹਾ ਸੀ। ਬਾਬਾ ਅਜੀਤ ਸਿੰਘ ਜੀ ਵੀ ਤਿਆਗੀ ਜਾ ਰਹੀ ਅਨੰਦਪੁਰੀ ਨੂੰ ਪਿੱਛੇ ਮੁੜ-ਮੁੜ ਕੇ ਦੇਖ ਰਹੇ ਸਨ। ਰਾਤ ਦਾ ਸਮਾਂ ਸੀ, ਦੁਸ਼ਮਣ ਜਾਗ ਰਿਹਾ ਸੀ, ਪਰ ਹਮਲਾ ਕਰਨ ਲਈ ਅਜੇ ਵੀ ਸ਼ਸ਼ੋਪੰਜ ਦੇ ਵਿੱਚ ਹੀ ਸੀ, ਕਿਉਂਕਿ ਸੰਘਣੇ ਹਨੇਰੇ ਕਾਰਨ ਅਤੇ ਸਤਿਗੁਰੂ ਜੀ ਦੀ ਜੰਗੀ ਵਿਉਂਤਬੰਦੀ ਕਰਕੇ ਗੁਰਦੇਵ ਜੀ ਦੇ ਇਸ ਵਹੀਰ ਵਿੱਚ ਕਿੱਥੇ ਹੋਣ ਬਾਰੇ ਅਜੇ ਦੁਸ਼ਮਣ ਨੂੰ ਕੋਈ ਵੀ ਪਤਾ ਨਹੀਂ ਸੀ। ਗੁਰਦੇਵ ਜੀ ਦੇ ਪਿਆਰਿਆਂ ਦਾ ਇਹ ਧਰਮੀ ਦਲ ਇਹਨਾਂ ਦੁਸ਼ਮਣਾਂ ਦੀ ਮਾਰ ਤੋਂ ਅਜੇ ਥੋੜ੍ਹੀ ਹੀ ਦੂਰ ਪੁੱਜਾ ਸੀ ਕਿ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਕੀਤੇ ਸਾਰੇ ਵਾਅਦੇ ਤੋੜ ਦਿੱਤੇ ਸਨ ਅਤੇ ਯਾ ਅਲੀ, ਯਾ ਅਲੀ ਦੇ ਨਾਅਰੇ ਮਾਰਦਿਆਂ ਪਿੱਛੋਂ ਤੋਪਾਂ ਦੇ ਗੋਲੇ ਦਾਗਦੇ ਹੋਇਆਂ ਨੇ ਹਮਲਾ ਕਰ ਦਿੱਤਾ। ਜਦ ਮਾਰ ਲਓ, ਲੁੱਟ ਲਓ, ਫੜ ਲਓ ਦੀਆਂ ਭਿਆਨਕ ਆਵਾਜ਼ਾਂ ਨੇ ਆਉਣ ਲੱਗੀਆਂ ਤਾਂ ਇਸ ਆਵਾਜ਼ਾਂ ਨੇ ਪੋਹ ਦੀ ਕਾਲੀ ਰਾਤ ਨੂੰ ਹੋਰ ਵੀ ਭਿਆਨਕ ਕਰ ਦਿੱਤਾ ਸੀ। ਫਿਰ ਸਿੰਘਾਂ ਨੂੰ ਗੁਰੂ ਜੀ ਦੇ ਉਹ ਬਚਨ ਯਾਦ ਆਉਣ ਲੱਗੇ ਕਿ ਇਹ ਅਧਰਮੀ ਅਤੇ ਬੇਈਮਾਨ ਲੋਕ ਵਾਅਦੇ ਅਤੇ ਇਕਰਾਰ ਤੋੜਨਗੇ। ਕੀਰਤਪੁਰ ਲੰਘ ਕੇ ਨਿਰਮੋਹਗੜ੍ਹ ਦੇ ਕੋਲ ਪੁੱਜਣ ਤੱਕ ਵੈਰੀ ਦੀਆਂ ਫੌਜਾਂ ਨਜ਼ਦੀਕ ਪੁੱਜ ਗਈਆਂ। ਬਾਬਾ ਅਜੀਤ ਸਿੰਘ ਜੀ ਅਤੇ ਬਹਾਦਰ ਸਿੰਘਾਂ ਦੇ ਨਾਲ ਪੈਰ ਗੱਡ ਲਏ ਅਤੇ ਦੁਸ਼ਮਣ ਨੂੰ ਚੱਟਾਨ ਬਣਾ ਕੇ ਰੋਕ ਲਿਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਅਗਵਾਈ ਵਿੱਚ ਸਿੰਘਾਂ ਨੇ ਕਈ ਬਹਾਦਰੀ ਨਾਲ ਅਧਰਮੀ ਵੈਰੀਆਂ ਦਾ ਮੁਕਾਬਲਾ ਕੀਤਾ। ਬੜੀ ਦੇਰ ਤੱਕ ਵੈਰੀ ਨਾਲ ਉਹ ਲੜਦੇ ਰਹੇ। ਬਾਕੀ ਦਾ ਜਥਾ ਦੁਸ਼ਮਣਾਂ ਦੀ ਮਾਰ ਤੋਂ ਅਗਾਂਹ ਨਿਕਲਦਾ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਭਾਈ ਉਦੇ ਸਿੰਘ ਜੀ ਨੂੰ ਕਿਹਾ ਕਿ ਉਹ ਵੈਰੀਆਂ ਨਾਲ ਮੁਕਾਬਲਾ ਕਰ ਰਹੇ ਸਿੰਘਾਂ ਨੂੰ ਉਸ ਘੇਰੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਉਣ। ਗੁਰੂ ਜੀ ਦਾ ਹੁਕਮ ਪਾ ਕੇ ਭਾਈ ਉਦੇ ਸਿੰਘ ਜੀ ਉੱਥੇ ਪੁੱਜੇ ਤੇ ਤੀਰਾਂ ਦੀ ਅਜਿਹੀ ਮਾਰ ਮਾਰੀ ਕਿ ਦੁਸ਼ਮਣ ਨੂੰ ਹਰਾ ਦਿੱਤਾ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਗੁਰੂ ਪਿਤਾ ਦਾ ਹੁਕਮ ਸੁਣਾ ਕੇ ਉਹਨਾਂ ਨੂੰ ਅਗਾਂਹ ਤੋਰ ਦਿੱਤਾ, ਪਰ ਆਪ ਸ਼ਾਹੀ ਟਿੱਬੀ, ਜਿਸ ਨੂੰ ਸਿਆਹੀ ਟਿੱਬੀ ਵੀ ਕਿਹਾ ਜਾਂਦਾ ਸੀ, ਦੇ ਸਥਾਨ ਤੇ ਵੈਰੀ ਦੇ ਅੱਗੇ ਪਰਬਤ ਬਣ ਕੇ ਖੜ੍ਹੇ ਹੋ ਗਏ। ਇਸ ਬਹਾਦਰ ਸੂਰਮੇ ਨੂੰ ਮੁਗਲਾਂ ਅਤੇ ਪਹਾੜੀਆਂ ਦਾ ਭਾਰੀ ਦਲ ਹਿਲਾ ਨਹੀਂ ਸੀ ਸਕਿਆ। ਦੁਸ਼ਮਣ ਨੇ ਆਪਣਾ ਹੱਲਾ ਜਾਰੀ ਰੱਖਿਆ, ਪਰ ਸਤਿਗੁਰੂ ਜੀ ਦਾ ਉਹ ਬਹਾਦਰ ਸੂਰਮਾ ਆਪਣੇ 50 ਸਾਥੀ ਸਿੰਘਾਂ ਦੇ ਨਾਲ ਤਕਰੀਬਨ 5 ਘੰਟੇ ਲੜਦਾ ਰਿਹਾ ਅਤੇ ਅੰਤ ਸ਼ਹੀਦੀ ਪਾ ਗਿਆ। ਹੁਣ ਜਦੋਂ ਮੁਗਲਈ ਤੇ ਪਹਾੜੀ ਫੌਜ ਨੇ ਜਦ ਭਾਈ ਉਦੇ ਸਿੰਘ ਜੀ ਨੂੰ ਸ਼ਹੀਦ ਹੋਇਆ ਤੱਕਿਆ ਤੇ ਬੜੇ ਹੀ ਖੁਸ਼ ਹੋਏ, ਕਿਉਂਕਿ ਭਾਈ ਜੀ ਦਾ ਮੁਹਾਂਦਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਲਦਾ ਮਿਲਦਾ ਸੀ, ਜਿਸ ਕਰਕੇ ਉਹ ਸਮਝਣ ਲੱਗੇ ਸੀ ਕਿ ਉਹਨਾਂ ਨੇ ਕਲਗੀਧਰ ਪਿਤਾ ਨੂੰ ਮਾਰ ਲਿਆ ਹੈ। ਸ਼ਹੀਦ ਹੋਏ ਭਾਈ ਉਦੇ ਸਿੰਘ ਜੀ ਦਾ ਸਿਰ ਵੱਢ ਕੇ ਵਜ਼ੀਰ ਖਾਂ ਦੇ ਕੋਲ ਲੈ ਗਏ। ਇਹ ਉਹ ਭਾਈ ਉਦੇ ਸਿੰਘ ਸਨ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਦੀ ਜੰਗ ਜਦੋਂ ਹੋਈ ਸੀ, ਇਸ ਵਿੱਚ ਰਾਜਾ ਕੇਸਰੀ ਚੰਦ ਜਸਵਾਲੀਏ ਦਾ ਸਿਰ ਵੱਢ ਕੇ ਨੇਜੇ ਦੇ ਉੱਪਰ ਪਰੋ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲਿਆਂਦਾ ਸੀਗਾ, ਹਾਜ਼ਰ ਕੀਤਾ ਸੀ ਉਹਨਾਂ ਦੇ ਕੋਲ। ਇਸ ਬਹਾਦਰ ਯੋਧੇ ਨੇ ਇੱਕ ਵਾਰ ਸ਼ੇਰ ਨੂੰ ਮਾਰ ਕੇ ਉਸ ਦੀ ਖੱਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੇਸ਼ ਕੀਤੀ ਸੀ। ਇਹ ਬਹੁਤ ਹੀ ਬਹਾਦਰ ਸੂਰਮਾ ਸੀ। ਇਹ ਬਹਾਦਰ ਭਾਈ ਉਦੇ ਸਿੰਘ ਜੀ ਬੰਦ-ਬੰਦ ਕਟਵਾ ਕੇ ਸ਼ਹਾਦਤ ਦਾ ਜਾਮ ਪੀਣ ਵਾਲੇ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ, ਜਿਨ੍ਹਾਂ ਦੇ ਖਾਨਦਾਨ ਨੇ ਖਾਲਸਾ ਪੰਥ ਦੀ ਆਨ ਸ਼ਾਨ ਲਈ ਆਪਣੇ ਪਰਿਵਾਰ ਦੇ 56 ਸ਼ਹੀਦਾਂ ਦਾ ਖੂਨ ਗੁਰਸਿੱਖੀ ਮਹਿਲ ਦੀਆਂ ਨੀਹਾਂ ਵਿੱਚ ਪਾਇਆ ਹੈ। ਇਹ ਸੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਸਮੇਂ ਜੋ ਵਾਪਰਿਆ।